ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲਬਾਤ ਕਰਾਂਗੇ ਜੀ ਕਿ ਕਿਹੜੇ ਉਹ 7 ਹਾਲਾਤ ਹਨ ਜਿਨ੍ਹਾਂ ਦੇ ਵਿੱਚ ਸਾਨੂੰ ਕਦੇ ਵੀ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ, ਕਦੇ ਵੀ ਗੁਟਕਾ ਸਾਹਿਬ ਨੂੰ ਹੱਥ ਹੀ ਨਹੀਂ ਲਗਾਉਣਾ ਚਾਹੀਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਖਿਆ ਜਾਂਦਾ ਹੈ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਨੇ ਆਖਿਆ ਹੈ ਕਿ ਜਿਨਪ ਅਦਾ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਗੁਰਬਾਣੀ ਗੁਰੂ ਸਰੂਪ ਹੈ ਤੇ ਗੁਰਬਾਣੀ ਦਾ ਸਤਿਕਾਰ ਗੁਰੂ ਜੀ ਦਾ ਹੀ ਸਤਿਕਾਰ ਹੋ ਜਾਂਦਾ ਹੈ। ਪਹਿਲਾਂ ਬੇਨਤੀਆਂ ਕੀਤੀਆਂ ਹਨ ਕਿ ਗੁਟਕਾ ਸਾਹਿਬ, ਪੋਥੀ ਸਾਹਿਬ ਤੋਂ ਪਾਠ ਗੁਰਬਾਣੀ ਪੜ੍ਹਨ ਦੇ ਲੱਗਿਆਂ ਕੁਝ ਖਾਸ ਗੱਲਾਂ ਦਾ ਸਾਨੂੰ ਧਿਆਨ ਬਹੁਤ ਜ਼ਰੂਰੀ ਹੀ ਰੱਖਣਾ ਚਾਹੀਦਾ ਹੈ। ਇਹ ਕਈ ਵਾਰ ਵੇਖਿਆ ਹੈ ਕਿ ਗੁਰਬਾਣੀ ਦਾ ਗੁਟਕਾ ਸਾਹਿਬ ਲੈ ਕੇ ਪਾਠ ਕਰਨ ਤੋਂ ਪਹਿਲਾਂ ਕਈ ਲੋਕ ਹੱਥ ਸੁੱਚੇ ਨਹੀਂ ਕਰਦੇ ਹਨ। ਹੱਥ ਸੁੱਚੇ ਕਰਨੇ ਬਹੁਤ ਹੀ ਜ਼ਰੂਰੀ ਦੱਸੇ ਗਏ ਹਨ ਸਾਧ ਸੰਗਤ ਜੀ, ਕਿਉਂਕਿ ਕਈ ਵਾਰ ਆਣ ਕੇ ਸਿੱਧਾ ਹੀ ਅਸੀਂ ਮੱਥਾ ਟੇਕਿਆ, ਪਰਿਕਰਮਾ ਕੀਤੀਆਂ ਜਾਂ ਕੋਈ ਚੀਜ਼ ਖਾ ਰਹੇ ਹੁੰਦੇ ਹਨ ਤੇ ਉੱਦਾਂ ਹੀ ਸਾਨੂੰ ਕਈ ਵਾਰ ਯਾਦ ਭੁੱਲ ਜਾਂਦਾ ਹੈ, ਜਾਂ ਵੈਸੇ ਹੀ ਕਈ ਵਾਰ ਸਾਡੇ ਦਿਮਾਗ ਵਿੱਚ ਆਲਸ ਆ ਜਾਂਦਾ ਹੈ। ਕੋਈ ਹੱਥ ਸੁੱਚੇ ਕਰਨ ਦੀ ਸਾਨੂੰ ਲੋੜ ਹੀ ਮਹਿਸੂਸ ਨਹੀਂ ਹੁੰਦੀ। ਗੁਰਬਾਣੀ ਦੀ ਪੋਥੀ ਪੜ੍ਹਨ ਤੋਂ ਪਹਿਲਾਂ ਤੁਹਾਡੇ ਹੱਥ ਸੁੱਚੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹਨ। ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਹੱਥ ਸੁੱਚੇ ਕਰਨੇ ਹਨ। ਦੂਸਰਾ, ਜਿਹੜੀ ਗੱਲ ਤੁਸੀਂ ਧਿਆਨ ਵਿੱਚ ਬਹੁਤ ਜ਼ਰੂਰੀ ਰੱਖਣੀ ਹੈ ਕਿ ਗੁਟਕਾ ਸਾਹਿਬ ਜਿੱਥੋਂ ਵੀ ਤੁਸੀਂ ਪਾਠ ਕੀਤਾ ਜਾ ਰਿਹਾ ਸੀ, ਉੱਥੇ ਹੀ ਰੁਮਾਲਾ ਸਾਹਿਬ ਵਿੱਚ ਜ਼ਰੂਰ ਉਸਦੇ ਪੰਨੇ ਸਾਫ਼ ਕਰਨੇ ਚਾਹੀਦੇ ਹਨ ਤੇ ਉਹੀ ਰੁਮਾਲੇ ਦੇ ਉੱਤੇ ਤੁਹਾਨੂੰ ਟਿਕਾ ਕੇ ਹੱਥਾਂ ਦੇ ਵਿੱਚ ਫੜ ਕੇ ਫਿਰ ਹੀ ਪੋਥੀ ਤੋਂ ਪਾਠ ਕਰਨਾ ਚਾਹੀਦਾ ਹੈ। ਗੁਰਬਾਣੀ ਦਾ ਸਤਿਕਾਰ ਇਸ ਤਰ੍ਹਾਂ ਹੀ ਹੁੰਦਾ ਹੈ। ਕਈ ਲੋਕ ਕੀ ਕਰਦੇ ਹਨ ਕਿ ਜਿਸ ਕੱਪੜੇ ਦੇ ਵਿੱਚ, ਜਿਸ ਰੁਮਾਲਾ ਸਾਹਿਬ ਦੇ ਵਿੱਚ ਅਸੀਂ ਗੁਟਕਾ ਸਾਹਿਬ ਲਪੇਟਿਆ ਹੁੰਦਾ ਹੈ, ਉਸ ਨੂੰ ਆਪਣੇ ਪੈਰਾਂ ਦੇ ਲਾਗੇ ਰੱਖ ਲੈਂਦੇ ਹਨ ਤੇ ਪੋਥੀ ਨੂੰ ਸਿੱਧਿਆਂ ਹੀ ਹੱਥ ਵਿੱਚ ਫੜ ਲੈਂਦੇ ਹਨ। ਪਰ ਇਸ ਤਰ੍ਹਾਂ ਸਾਡਾ ਗੁਟਕਾ ਸਾਹਿਬ ਦਾ ਸਤਿਕਾਰ ਨਹੀਂ ਹੁੰਦਾ। ਇਸ ਲਈ ਤੁਸੀਂ ਰੁਮਾਲਾ ਸਾਹਿਬ ਦੇ ਵਿੱਚ ਰੱਖ ਕੇ ਹੀ ਗੁਟਕਾ ਸਾਹਿਬ ਨੂੰ ਜੇਕਰ ਫੜਦੇ ਹੋ ਤਾਂ ਬਹੁਤ ਹੀ ਸਤਿਕਾਰ ਵੱਧ ਜਾਵੇਗਾ। ਰੁਮਾਲੇ ਦੇ ਵਿੱਚ ਹੀ ਗੁਟਕਾ ਸਾਹਿਬ ਰੱਖਣੇ ਬਹੁਤ ਜ਼ਰੂਰੀ ਹਨ। ਤੇ ਜ਼ਰੂਰੀ ਜਿਹੜਾ ਨਿਯਮ ਹੈ ਕਿ ਕੋਈ ਵੀ ਪੋਥੀ ਸਾਹਿਬ ਜੇ ਸੈਂਚੀ ਹੈ, ਰੁਮਾਲੇ ਦੇ ਸਾਹਿਤ ਹੀ ਹੋਣੀ ਚਾਹੀਦੀ ਹੈ। ਤੇ ਤੀਸਰਾ ਜੋ ਗੱਲ ਤੁਸੀਂ ਧਿਆਨ ਵਿੱਚ ਰੱਖਣੀ ਹੈ, ਉਹ ਇਹ ਵੀ ਗੱਲ ਧਿਆਨ 'ਚ ਰੱਖਣੀ ਹੈ ਕਿ ਗੱਲ ਜੇ ਜੁੜੀ ਹੋਈ ਹੈ, ਕੱਪੜਾ ਤੁਹਾਡੇ ਕਿ ਜਦ ਵੀ ਤੁਸੀਂ ਪਾਠ ਕਰਨ ਦੇ ਲਈ ਬੈਠੋ ਤਾਂ ਕੱਪੜਾ ਹਜੂਰੀਆ ਤੁਹਾਡੇ ਗਲ ਵਿੱਚ ਹਮੇਸ਼ਾ ਹੋਣਾ ਚਾਹੀਦਾ ਹੈ। ਉਹਦੇ ਨਾਲ ਸਰੀਰ ਦੇ ਕਿਸੇ ਅੰਗ ਤੇ ਵੀ ਜੇਕਰ ਕੋਈ ਖਾਰਸ਼ ਹੋਵੇ ਜਾਂ ਕੋਈ ਤੁਹਾਨੂੰ ਕੋਈ ਵੀ ਪ੍ਰੋਬਲਮ ਹੋਵੇ ਜਾਂ ਛਿੱਕ ਹੀ ਕਈ ਵਾਰ ਆ ਜਾਂਦੀ ਹੈ ਜਾਂ ਕਈ ਵਾਰ ਨੱਕ ਮੂੰਹ ਤੇ ਖਾਰਸ਼ ਹੋਣ ਲੱਗ ਜਾਂਦੀ ਹੈ, ਤਾਂ ਜਿਹੜਾ ਹਜੂਰੀਆ ਤੁਸੀਂ ਗਲ ਵਿੱਚ ਪਾਇਆ ਹੋਵੇਗਾ ਉਸ ਨਾਲ ਤੁਸੀਂ ਬਹੁਤ ਹੀ ਆਰਾਮ ਦੇ ਨਾਲ ਖਾਰਸ਼ ਵੀ ਕਰ ਸਕਦੇ ਹੋ, ਜਾਂ ਜੇਕਰ ਤੁਹਾਨੂੰ ਛਿੱਕ ਵੀ ਆ ਜਾਵੇ ਤਾਂ ਤੁਹਾਡੇ ਗੁਟਕਾ ਸਾਹਿਬ ਦੇ ਉੱਪਰ ਛੱਟੇ ਨਹੀਂ ਪੈਣਗੇ, ਤੁਹਾਡੇ ਹਜੂਰੀਏ ਦੇ ਉੱਪਰ ਹੀ ਸਾਰਾ ਕੁਝ ਹੋਵੇਗਾ। ਤੇ ਨਾਲ ਹੀ ਗੁਟਕਾ ਸਾਹਿਬ ਫੜਿਆਂ ਹੱਥ ਦੇ ਵਿੱਚ ਤੇ ਪੈਰਾਂ ਨੂੰ ਹੱਥ ਨਹੀਂ ਲਗਾਏ ਜਾਣਗੇ, ਕਦੇ ਅੱਖਾਂ ਨੂੰ ਤੇ ਕਦੇ ਸਿਰ ਨੂੰ, ਤੇ ਨਾ ਹੀ ਜ਼ਮੀਨ ਦੇ ਉੱਪਰ ਹੱਥ ਲਗਾਉਣੇ ਚਾਹੀਦੇ ਹਨ। ਉਹਦਾ ਫਲ ਫਿਰ ਸਾਨੂੰ ਕੀ ਪ੍ਰਾਪਤ ਹੋਵੇਗਾ ਜੇ ਅਸੀਂ ਇੱਦਾਂ ਦਾ ਆਲਸ ਕਰਕੇ ਬੈਠ ਜਾਵਾਂਗੇ? ਕਿਉਂਕਿ ਸਾਧ ਸੰਗਤ ਜੀ, ਅਦਬ ਤਾਂ ਬਹੁਤ ਜ਼ਰੂਰੀ ਹੈ। ਅਕਸਰ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਹੈ। ਜਿਹੜੀ ਇੱਕ ਗੱਲ ਹੋਰ ਧਿਆਨ ਵਿੱਚ ਰੱਖਣੀ ਬਹੁਤ ਜ਼ਰੂਰੀ ਹੈ ਕਿ ਜਦੋਂ ਵੀ ਕਿਸੇ ਪੋਥੀ ਤੋਂ, ਗੁਟਕਾ ਸਾਹਿਬ ਤੋਂ ਪਾਠ ਕਰਨਾ ਹੋਵੇ, ਕਿਸੇ ਦੇ ਪੈਰਾਂ ਵਾਲੇ ਪਾਸੇ ਕਦੇ ਵੀ ਨਹੀਂ ਬੈਠਣਾ ਚਾਹੀਦਾ, ਨਾ ਹੀ ਕਿਸੇ ਦੇ ਆਸਣ ਤੋਂ ਨੀਵਾਂ ਬੈਠਣਾ ਚਾਹੀਦਾ ਹੈ। ਜੇ ਕੋਈ ਬੈਠਾ ਉੱਚੀ ਜਗ੍ਹਾ ਤੇ ਹੋਵੇ, ਅਸੀਂ ਥੱਲੇ ਬੈਠ ਕੇ ਬਾਣੀ ਪੜ੍ਹੀ ਜਾਈਏ ਤਾਂ ਇਹ ਸਾਡੇ ਗੁਰੂ ਜੀ ਦਾ, ਗੁਰਬਾਣੀ ਦਾ ਨਿਰਾਦਰ ਹੋਵੇਗਾ। ਇਸ ਲਈ ਜਦ ਜਿਸ ਨੇ ਪਾਠ ਕਰਨਾ ਹੋਵੇ ਉਸ ਨੂੰ ਉੱਚੀ ਥਾਂ ਤੇ ਬੈਠਣਾ ਚਾਹੀਦਾ ਹੈ, ਫਿਰ ਗੁਰਬਾਣੀ ਦਾ ਸਤਿਕਾਰ ਆਪਣੇ ਆਪ ਹੀ ਵੱਧ ਜਾਵੇਗਾ। ਤੇ ਹਮੇਸ਼ਾ ਸਿਰਹਾਣੇ ਵਾਲੇ ਪਾਸੇ ਬੈਠ ਕੇ ਹੀ ਪਾਠ ਕਰਨਾ ਚਾਹੀਦਾ ਹੈ। ਜੇ ਕੋਈ ਉੱਚਾ ਬੈਠਾ ਹੈ ਉਸ ਨੂੰ ਬੇਨਤੀ ਕਰੋ ਕਿ ਭਾਈ ਤੂੰ ਵੀ ਥੱਲੇ ਜ਼ਮੀਨ ਤੇ ਹੋ ਜਾ। ਜੋ ਜ਼ਮੀਨ ਵਿੱਚ ਬੈਠਾ ਹੈ, ਜਿਹਦਾ ਆਸਣ ਨੀਵਾਂ ਹੋਵੇ, ਤਾਂ ਉਸ ਨੂੰ ਬੈੱਡ ਤੇ ਪਾਠ ਜੇਕਰ ਤੁਸੀਂ ਕਰ ਰਹੇ ਹੋ ਜਾਂ ਕੋਈ ਬੈੱਡ ਤੇ ਬੈਠਾ ਹੈ, ਉਸ ਨੂੰ ਨੀਵਾਂ ਕਰ ਦਿਓ ਤੇ ਬੈੱਡ ਤੇ ਬੈਠ ਕੇ ਹੀ ਪਾਠ ਕਰ ਲਓ, ਪਰ ਬੈੱਡ ਵੀ ਤੁਹਾਡਾ ਸੁੱਚਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਹਮੇਸ਼ਾ ਜ਼ਮੀਨ ਉੱਤੇ ਬੈਠ ਕੇ ਪਾਠ ਕਰੋ ਤਾਂ ਤੁਹਾਨੂੰ ਇਸ ਦਾ ਫਲ 100 ਗੁਣਾ ਵੱਧ ਮਿਲ ਜਾਵੇਗਾ। ਗੁਰਬਾਣੀ ਦਾ ਜੇਕਰ ਪਾਠ ਕਰਨਾ ਹੈ ਤਾਂ ਹੋਰ ਵੀ ਕਈ ਗੱਲਾਂ ਦਾ ਬਹੁਤ ਹੀ ਧਿਆਨ ਰੱਖਣਾ ਚਾਹੀਦਾ ਹੈ ਕਿ ਜਦੋਂ ਵੀ ਗੁਰਬਾਣੀ ਪੜ੍ਹਨੀ ਹੈ, ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗੋ ਤੇ ਮਰਿਆਦਾ ਰਹਿਤ ਹੀ ਰਹੋ, ਕਿਉਂਕਿ ਜਿਹੜਾ ਸਰਬੱਤ ਦਾ ਭਲਾ ਹੁੰਦਾ ਹੈ, ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਹੋਣਾ ਲਿਖਿਆ ਹੁੰਦਾ ਹੈ, ਕਿਉਂਕਿ ਅਸੀਂ ਵੀ ਤਾਂ ਸਾਧ ਸੰਗਤ ਜੀ ਸਰਬੱਤ ਦੇ ਵਿੱਚ ਹੀ ਆਉਂਦੇ ਹਾਂ। ਕਦੇ ਬਾਣੀ ਜੇਕਰ ਤੁਸੀਂ ਪੜ੍ਹਨੀ ਹੋਵੇ, ਜੇ ਕੋਈ ਤੁਹਾਨੂੰ ਪ੍ਰੇਮ ਹੈ, ਫਿਰ ਇਹਨਾਂ ਫਜ਼ੂਲ ਗੱਲਾਂ ਨੂੰ ਤੁਸੀਂ ਇਹ ਨਾ ਸਮਝਣਾ, ਕਿਉਂਕਿ ਇਹ ਗੱਲਾਂ ਬਹੁਤ ਹੀ ਇੰਪੋਰਟੈਂਟ ਹਨ। ਇਹ ਵੀ ਉਹੀ ਹੈ ਕਿ ਜੇਕਰ ਖੇਡਣਾ ਤੇ ਨਾ ਖੇਡਣ ਦੇਣਾ। ਇਸ ਕਰਕੇ ਜਿਹੜੀ ਤੁਹਾਡੀ ਜ਼ਿੰਦਗੀ ਦਾ ਮਨੋਰਥ ਬਾਣੀ ਹੈ, ਨਿਤਨੇਮ ਹੈ, ਇਹਨੂੰ ਇੰਨਾ ਕੁ ਸਮਝ ਲਓ ਕਿ ਇਹ ਤੁਹਾਡੀ ਜ਼ਿੰਦਗੀ ਦੀ ਅਸਲ ਖੇਡ ਹੈ, ਜਿਹੜਾ ਕੰਮ ਅਸੀਂ ਰੋਜ਼ ਰੋਜ਼ਾਨਾ ਹੀ ਨਿਤਨੇਮ ਦੀ ਤਰ੍ਹਾਂ ਕਰਨਾ ਹੀ ਕਰਨਾ ਹੈ, ਤੇ ਫਿਰ ਉਸ ਨੂੰ ਕਰਨਾ ਵੀ ਸਹੀ ਢੰਗ ਤਰੀਕੇ ਦੇ ਨਾਲ ਹੈ, ਪ੍ਰੇਮ ਸਤਿਕਾਰ ਅਦਬ ਕਰਨਾ ਹੈ।
ਇੱਕ ਗੱਲ ਹੋਰ ਵੀ ਤੁਹਾਨੂੰ ਨੋਟ ਰੱਖਣੀ ਚਾਹੀਦੀ ਹੈ, ਜਿਸ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਹੀ ਜ਼ਰੂਰੀ ਹੈ। ਜੇਕਰ ਆਪ ਜੀ ਨੂੰ ਮੌਕਾ ਮਿਲਦਾ ਹੈ ਕਿਸੇ ਕੀਰਤਨ ਦਰਬਾਰ, ਗੁਰੂ ਘਰ ਜਾਣ ਦਾ, ਜਾਂ ਕਿਸੇ ਸਮਾਗਮ ਵਿੱਚ ਤੁਸੀਂ ਬੈਠੇ ਹੋਵੋ, ਜਾਂ ਕਿਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ ਕਈ ਵਾਰ ਮੌਕਾ ਮਿਲ ਜਾਂਦਾ ਹੈ, ਉੱਥੇ ਗੁਰਬਾਣੀ ਦਾ ਕੀਰਤਨ ਚੱਲ ਰਿਹਾ ਹੋਵੇ ਜਾਂ ਢਾਡੀ ਸਿੰਘ ਆਪਣੀ ਕਥਾ ਸੁਣਾ ਰਹੇ ਹੋਣ ਜਾਂ ਕਥਾਵਾਚਕ ਹੀ ਕੋਈ ਆਪਣੀ ਕਥਾ ਚਲਾ ਰਹੇ ਹੋਣ, ਇਤਿਹਾਸ ਸਰਵਣ ਕਰਨ ਜਾਇਆ ਕਰੋ। ਆਪਣਾ ਗੁਟਕਾ ਫੜ ਕੇ ਤੁਸੀਂ ਪਾਠ ਕਰਨ ਦੇ ਲਈ ਨਾ ਹੀ ਬੈਠਿਆ ਕਰੋ, ਕਿਉਂਕਿ ਨਾ ਇਸ ਤਰ੍ਹਾਂ ਕਰਨ ਨਾਲ ਕਿਉਂਕਿ ਤੁਹਾਡਾ ਨਾ ਤਾਂ ਮਨ ਬਾਬਾ ਜੀ ਦੀ ਪੜ੍ਹੀ ਹੋਈ ਗੁਰਬਾਣੀ ਵਿੱਚ ਲੱਗੇਗਾ, ਨਾ ਹੀ ਉਸ ਇਤਿਹਾਸਿਕ ਗੁਰਦੁਆਰੇ ਪ੍ਰਤੀ ਤੁਹਾਡੀ ਸ਼ਰਧਾ ਹੋਵੇਗੀ। ਬਸ ਤੁਹਾਡੀ ਸ਼ਰਧਾ ਹੋਵੇਗੀ ਆਪਣਾ ਗੁਟਕਾ ਸਾਹਿਬ ਤੋਂ ਪਾਠ ਕਰਨ ਦੀ ਕਿ ਸਾਡਾ ਜਲਦੀ ਜਲਦੀ ਸਮਾਪਤ ਹੋ ਜਾਵੇ ਤੇ ਅਸੀਂ ਉੱਠ ਕੇ ਚਲੇ ਜਾਈਏ, ਅਸੀਂ ਤਾਂ ਬਸ ਪਾਠ ਕਰਨ ਦੇ ਲਈ ਆਏ ਸੀ। ਇਹੋ ਜਿਹਾ ਕੰਮ ਕਦੇ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਗਾਣਿਆਂ ਵਿੱਚ ਵੀ ਵੇਖਿਆ ਜਾਂਦਾ ਹੈ ਕਿ ਕਈ ਲੋਕ ਉੱਥੇ ਗੁਟਕਾ ਸਾਹਿਬ ਲੈ ਕੇ ਆਪਣਾ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਨ, ਜੋ ਕਿ ਬਹੁਤ ਹੀ ਮਨਮਤ ਹੈ। ਚੱਲ ਰਹੇ ਕਥਾ ਕੀਰਤਨ ਦਾ ਸਤਿਕਾਰ ਫਿਰ ਨਹੀਂ ਹੁੰਦਾ, ਬੇਅਦਬੀ ਹੋ ਜਾਂਦੀ ਹੈ। ਜੇਕਰ ਤੁਹਾਡਾ ਨਿਤਨੇਮ ਛੁੱਟ ਰਿਹਾ ਹੈ ਤਾਂ ਤੁਸੀਂ ਘਰ ਵਿੱਚ ਹੀ ਇਸ ਨੂੰ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਨੂੰ ਬਹੁਤ ਹੀ ਧਿਆਨ ਵਿੱਚ ਰੱਖਿਆ ਕਰੋ ਸਾਧ ਸੰਗਤ ਜੀ, ਕਿਉਂਕਿ ਗੁਰਬਾਣੀ ਦਾ ਲਾਹਾ ਪ੍ਰਾਪਤ ਕਰਨ ਦੇ ਲਈ ਅਸੀਂ ਆਏ ਹਾਂ। ਇਸ ਸਮੇਂ ਆਪ ਜੀ ਕਦੇ ਵੀ ਨਿਤਨੇਮ ਜੇਕਰ ਤੁਹਾਡੇ ਕੋਲੋਂ ਨਹੀਂ ਹੋਇਆ ਤਾਂ ਤੁਸੀਂ ਆਪਣਾ ਨਿਤਨੇਮ ਘਰ ਵਿੱਚ ਹੀ ਕਰੋ। ਹੋਰ ਕਿਸੇ ਸਮੇਂ ਤੁਸੀਂ ਅੱਗੇ ਪਿੱਛੇ ਸਮੇਂ ਦੇ ਵਿੱਚ ਵੀ ਆਪਣਾ ਨਿਤਨੇਮ ਕਰ ਸਕਦੇ ਹੋ। ਬਹੁਤੇ ਇਸ ਤਰ੍ਹਾਂ ਕਰਦੇ ਵੇਖੇ ਹਨ, ਕਿਉਂਕਿ ਕਈ ਆਲਸੀ ਹੋ ਜਾਂਦੇ ਹਨ ਕਿ ਚਲੋ ਹੁਣ ਸਮਾਂ ਮਿਲਿਆ ਹੈ, ਗੁਟਕਾ ਸਾਹਿਬ ਤੋਂ ਪਾਠ ਹੀ ਕਰ ਲੈਂਦੇ ਹਾਂ। ਜਿਹੜਾ ਕੀਰਤਨ ਉੱਥੇ ਹੋ ਰਿਹਾ ਹੁੰਦਾ ਹੈ ਉਹਦੀ ਅਸੀਂ ਕਦੇ ਵੀ ਕੋਈ ਗੱਲਬਾਤ ਆਪਣੇ ਕੰਨਾਂ ਦੇ ਵਿੱਚ ਨਹੀਂ ਪਾਉਂਦੇ। ਕਦੇ ਵੀ ਅਸੀਂ ਆਪਣਾ ਧਿਆਨ ਪਰਮਾਤਮਾ ਦੀਆਂ ਗੱਲਾਂ ਵਿੱਚ ਜੋੜਨ ਤੇ ਨਹੀਂ ਲਗਾਉਂਦੇ। ਕਈ ਲੋਕ ਕੀ ਕਰਦੇ ਹਨ ਕਿ ਮੋਬਾਈਲ ਦੇਖਦੇ ਰਹਿੰਦੇ ਹਨ ਗੁਰੂ ਘਰ ਜਾ ਕੇ। ਕਿਸੇ ਦੀ ਬੜੀ ਮਜਬੂਰੀ ਹੋਵੇ ਤਾਂ ਉਹ ਹਜ਼ੂਰੀ ਤੋਂ ਬਾਹਰ ਜਾ ਕੇ, ਦਰਬਾਰ ਤੋਂ ਬਾਹਰ ਜਾ ਕੇ ਗੁਰਬਾਣੀ ਦਾ ਪਾਠ ਕਰ ਸਕਦਾ ਹੈ, ਇਹਦੇ ਵਿੱਚ ਕੋਈ ਗਲਤ ਨਹੀਂ ਹੈ। ਦੂਸਰੀ ਗੱਲ ਜੋ ਧਿਆਨ ਰੱਖਣੀ ਹੈ ਕਿ ਕਦੇ ਵੀ ਆਪਾਂ ਨੰਗੇ ਸਿਰ ਖੁੱਲ੍ਹੇ ਵਾਲਾਂ ਦੇ ਨਾਲ ਗੁਰਬਾਣੀ ਗੁਟਕਾ ਸਾਹਿਬ ਤੋਂ ਨਹੀਂ ਪੜ੍ਹਨੀ। ਨਾ ਹੀ ਤੁਸੀਂ ਪੈਰਾਂ ਦੇ ਵਿੱਚ ਜੇਕਰ ਜੋੜੇ ਹੋਣ ਤੇ ਉਦੋਂ ਵੀ ਤੁਸੀਂ ਗੁਰਬਾਣੀ ਦਾ ਪਾਠ ਉੱਚੀ ਬੋਲ ਕੇ ਜਾਂ ਗੁਟਕਾ ਸਾਹਿਬ ਤੋਂ ਬਿਲਕੁਲ ਵੀ ਨਹੀਂ ਕਰਨਾ। ਧਿਆਨ ਵਿੱਚ ਰੱਖਣ ਵਾਲੀਆਂ ਇਹ ਬਹੁਤ ਹੀ ਜ਼ਰੂਰੀ ਗੱਲਾਂ ਹਨ। ਅਗਲੀ ਗੱਲ ਹੈ ਜੀ ਕਿ ਸਰੀਰਕ ਸ਼ੁੱਧੀ ਤੋਂ ਬਿਨਾਂ ਚਾਹੇ ਅਸੀਂ ਗ੍ਰਹਿਸਤੀ ਹੋਵੀਏ, ਚਾਹੇ ਅਸੀਂ ਸਰੀਰਕ ਸਤੀ ਹੀ ਕਰਨੀ ਹੋਵੇ, ਸਰੀਰਕ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ। ਚਾਹੇ ਆਪ ਦੀ ਡਾਈਟ ਹੋ ਕੇ ਹੀ ਨਿਤਨੇਮ ਕਰਨ ਤੋਂ ਪਹਿਲਾਂ, ਗੁਟਕਾ ਸਾਹਿਬ ਨੂੰ ਫੜਨ ਤੋਂ ਪਹਿਲਾਂ, ਗੁਰਬਾਣੀ ਪੜ੍ਹਨ ਤੋਂ ਪਹਿਲਾਂ ਸਰੀਰਕ ਇਸ਼ਨਾਨ ਕਰਨਾ ਬੜਾ ਜ਼ਰੂਰੀ ਹੈ। ਇਸ ਤਰ੍ਹਾਂ ਵੀ ਆਪ ਜੀ ਨੇ ਗੱਲ ਦਾ ਧਿਆਨ ਰੱਖਣਾ ਹੈ, ਕਿਉਂਕਿ ਇਹ ਜਿਹੜੀ ਗੱਲ ਹੈ ਇਹ ਸਭ ਤੋਂ ਇੰਪੋਰਟੈਂਟ ਹੈ। ਗੁਟਕਾ ਸਾਹਿਬ ਤੋਂ ਕਦੇ ਵੀ ਕਿਸੇ ਦੇ ਪੈਰਾਂ ਵੱਲ ਬੈਠ ਕੇ ਨਹੀਂ ਪੜ੍ਹਨਾ, ਕਿਸੇ ਦੇ ਆਸਣ ਤੋਂ ਨੀਵਾਂ ਨਹੀਂ ਹੋ ਕੇ ਬੈਠਣਾ। ਜਦ ਕਿਸੇ ਕਥਾ ਕੀਰਤਨ ਦੇ ਵਿੱਚ ਜਾਓ ਤਾਂ ਉੱਥੇ ਜਾ ਕੇ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰਨਾ। ਆਪਣੇ ਹੱਥਾਂ ਦੇ ਵਿੱਚ ਸਿੱਧੇ ਹੀ ਗੁਟਕਾ ਸਾਹਿਬ ਨਹੀਂ ਫੜਨਾ, ਰੁਮਾਲਾ ਸਾਹਿਬ ਦੇ ਵਿੱਚ ਲਪੇਟ ਕੇ ਹੀ ਫੜਨਾ ਹੈ। ਕਦੇ ਵੀ ਜੇਕਰ ਤੁਸੀਂ ਆਪਣੇ ਘਰ ਵਿੱਚ ਸੈਂਚੀਆਂ ਜਾਂ ਗੁਟਕਾ ਸਾਹਿਬ ਰੱਖਦੇ ਹੋ ਤਾਂ ਉਹਨਾਂ ਨੂੰ ਰੁਮਾਲਾ ਸਾਹਿਬ ਤੋਂ ਬਿਨਾਂ ਨਹੀਂ ਰੱਖਣਾ। ਇਹਨਾਂ ਗੱਲਾਂ ਦਾ ਜੇਕਰ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖੋਗੇ ਤਾਂ ਵੇਖ ਲੈਣਾ ਸਾਧ ਸੰਗਤ ਜੀ, ਪਰਮਾਤਮਾ ਜੀ ਤੁਹਾਨੂੰ ਦੁੱਗਣਾ ਫਲ ਦੇ ਦੇਣਗੇ। ਕਦੇ ਵੀ ਆਂਡੇ ਖਾ ਕੇ ਗੁਰਬਾਣੀ ਦਾ ਪਾਠ ਨਹੀਂ ਕਰਨਾ। ਜੇ ਮਨ ਕਰਦਾ ਹੈ ਕਿ ਗੁਰਬਾਣੀ ਦਾ ਪਾਠ ਕਰਨ ਨੂੰ ਚਿੱਤ ਕਰਦਾ ਹੈ ਗੁਰੂ ਦੇ ਚਰਨਾਂ ਵਿੱਚ ਜੁੜਨ ਨੂੰ, ਤਾਂ ਪਹਿਲਾਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਇਹਨਾਂ ਚੀਜ਼ਾਂ ਨੂੰ ਛੱਡ ਇੱਕ ਪਾਸੇ ਹੋ ਜਾਓ, ਫਿਰ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਸ਼ਰਾਬ ਪੀ ਕੇ, ਨਸ਼ਾ ਕਰਕੇ, ਆਂਡਿਆਂ ਦੀ ਭੁਰਜੀ ਬਣਾ ਕੇ ਖਾ ਕੇ ਫਿਰ ਵੀ ਕਈ ਲੋਕ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਨ ਕਿ ਸਾਡਾ ਜੀ ਨਿਤਨੇਮ ਹੈ। ਇਸ ਤਰ੍ਹਾਂ ਕਦੇ ਵੀ ਨਾ ਕਰੋ, ਨਹੀਂ ਤਾਂ ਪਾਪਾਂ ਦੇ ਭਾਗੀਦਾਰ ਬਣ ਜਾਓਗੇ। ਬੜੇ ਹੀ ਪਿਆਰ ਦੇ ਨਾਲ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਸਮਝਾਇਆ ਹੈ ਸਾਧ ਸੰਗਤ ਜੀ। ਤੁਹਾਨੂੰ ਇਸ ਵੀਡੀਓ ਰਾਹੀਂ ਦੱਸਿਆ ਹੈ ਕਿ ਤੁਸੀਂ ਪਰਮਾਤਮਾ ਜੀ ਦਾ ਦੁੱਗਣਾ ਫਲ ਕਿਵੇਂ ਪ੍ਰਾਪਤ ਕਰ ਸਕਦੇ ਹੋ, ਕਿਵੇਂ ਉਹ ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।